ਲਓ ਜੀ, ਸਵੇਰ ਦਾ ਟਾਈਮ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਤੇ ਬਾਰਿਸ਼ ਹੋਣ ਡਈ ਐ ਬਹੁਤ ਜ਼ਿਆਦਾ, ਸਵੇਰੇ ਸਵੇਰੇ ਪੈਣ ਡਈ ਪਈ ਬਾਰਿਸ਼। ਇਹ ਠੰਡਾ ਹੋ ਗਿਆ, ਕੱਲ੍ਹ ਪਰਸੋਂ ਦਾ ਬੱਦਲ ਨੈੱਟ ਤੇ ਵੀ ਦੱਸیا ਬਾਰਿਸ਼ ਪੈਣ ਡਈ, ਅੱਧਾ ਘੰਟਾ ਹੋ ਗਿਆ, ਨਜ਼ਾਰੇ ਵੱਜੇ ਪੂਰੇ ਫੁੱਲ ਬਟਾ ਫੁੱਲ। ਕਮੈਂਟਾਂ ਵਿੱਚ ਦੱਸਿਓ ਕਿੱਥੇ ਕਿੱਥੇ ਬਾਰਿਸ਼ ਹੋਣ ਡਈ ਐ। ਆ ਗਏ ਜੇ ਉੱਠ ਕੇ? ਪਾਪਾ ਕਦੋਂ ਦੇ ਉੱਠੇ? ਬਾਹਰ ਵੇਖੋ, ਮੀਂਹ ਪੈ ਕੇ ਹਟ ਵੀ ਗਿਆ। ਆਹ ਕੀ ਹੋਇਆ ਪੁੱਤ? ਹੈਂ ਫਤਿਹ, ਬਾਹਰ ਮੀਂਹ ਆਉਣ ਡਿਆ, ਜਾਣਾ ਮੀਂਹ 'ਚ? ਹੈਂ? ਮੰਜੀ ਆਪਾਂ ਡਾਹ ਲਈ ਬਾਹਰ ਈ, ਮੀਂਹ ਤੇ ਬੰਦ ਹੋ ਗਿਆ। ਹੁਣ ਚਾਹ ਸਵੇਰ ਦੀ ਇੱਥੇ ਆਊਗੀ ਸਾਡੇ ਵਾਸਤੇ। ਕਿਉਂ ਫਤਿਹ, ਕਿ ਚਾਹ ਇੱਥੇ ਈ ਆਊਗੀ? ਹਵਾ ਬੜੀ ਵਧੀਆ ਵਗਣ ਡਈ। ਹਾਂ ਹਾਂ, ਕੀ ਕਰਨੇ ਆ? ਆ ਗਈ, ਆ ਗਈ, ਚਾਹ ਆ ਗਈ ਹੁਣ। 1, 2, 3, 4। ਹੈਂ? ਦੇ ਦੋ ਘੁੱਟ। ਪਾਣੀ ਪੀਣਾ? ਮੰਮੀ ਕਹਿੰਦੀ ਪਾਣੀ ਪੀਣਾ। ਫਤਿਹ ਨੂੰ ਪੁੱਛਣ ਡਈ, ਮੰਮੀ ਕਹਿੰਦੀ ਪਾਣੀ ਪੀਣਾ ਵਾ। ਫਤਿਹ ਦੱਸ ਦੇ ਨੀ ਕੁਛ। ਘੰਟਾ ਕੁ ਬਾਰਿਸ਼ ਹੋ ਗਈ ਐ, ਹੁਣ ਫੇਰ ਹੁਮਸ ਹੋ ਜਾਣਾ। ਉੱਪਰ ਤੇ ਬੱਦਲ ਈ ਅਜੇ ਫਿਲਹਾਲ। ਬੱਦਲ ਈ ਹੈਗਾ ਫਤਿਹ। ਪਊਗਾ ਮੀਂਹ ਹੋਰ ਕਿ ਬਸ? ਓਏ ਚਾਹ ਆ ਗਈ, ਚਾਹ ਆ ਗਈ, ਮੰਮੀ ਚਾਹ ਲੈ ਆਈ ਆ, ਵਾਹ, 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 ਵਾਹ। ਉਹ ਮਾਰਨਾ ਤੇ।
ਮੀਂਹ ਆਉਣ ਡਿਆ ਵਾ ਵਿੱਚੇ।
ਕੋਈ ਗੱਲ ਨਹੀਂ, ਵਧੀਆ ਸਗੋਂ। ਲੈ ਵੀ ਸਵੇਰ ਦੀ ਸੈਰ ਚਾਹ ਪਾਣੀ ਪੀ ਕੇ ਹੋਣ ਡਈ ਆ। ਕਿਉਂ ਵੀ?
ਨਾਨੂ ਆ ਗਏ ਪੁੱਤ, ਨਾਨੂ। ਡੈਡੀ ਜੀ ਵੀ ਆ ਗਏ।
ਲੋਕੀ ਤਾਂ ਪੁੱਛਣ ਆਉਂਦੇ।
ਵਧੀਆ ਠੀਕ, ਤੁਸੀਂ ਸੁਣਾਓ, ਠੀਕ ਠਾਕ?
ਸਾਹਿਬ ਜੀ ਠੀਕ ਏ ਕਾਕਾ ਜੀ, ਖੁਸ਼ੀ ਹੋ ਗਿਆ ਤੇ ਮੌਸਮ ਚ।
ਮੈਂ ਫਿਰ ਬਣਾਉਣੀ ਆ ਚਾਹ। ਠੀਕ।
ਲੈ ਵੀ ਸੈਰ ਸਪਾਟਾ ਕਰ ਆਏ ਆਂ ਬਾਹਰ ਤੇ ਹਰਫਤਿਹ ਸਿੰਘ ਉੱਧਰ ਵੇਖੋ।
ਓਸੇ ਵੇਲੇ ਵੇਖਦਾ ਕਿ ਕੀ ਚੱਲਣ।
ਓਸੇ ਵੇਲੇ ਵੇਖਣ ਡਿਆ ਕੀ ਚੱਲਣ ਡਿਆ। ਇਹ ਗਿਆ ਬਸ ਆਹ ਚੀਜ਼ਾਂ ਲਾ ਛੱਡਦਾ, ਵੇਖ ਲਓ ਸਵੇਰੇ ਉੱਠਦਿਆਂ ਸਾਰ ਈ।
ਇਹ ਲਾਉਂਦੇ ਪਏ ਆ ਹੁਣ ਪੱਖੇ। ਇੱਕ ਜਿਹੜਾ ਰਹਿ ਗਿਆ ਪੱਖਾ, ਉਹ ਬਾਹਰ ਲਾ ਦੇਣਾ ਐ। ਕੀ ਹੋਇਆ?
ਨਾ ਨਾ। اوہ ਡਰਿੱਲ ਤੋਂ ਬਹੁਤ ਡਰਦਾ, اوہ ਰੋਣ ਲੱਗ ਪਿਆ। ایہہ ہن لاؤن ڈئے نیں ਸ਼ੀਸ਼ੇ, ਲਾਈਟ ਬੰਦ ਕੀਤੀ جے۔ ਪਹਿلاں ای سوچیا کہ ایدھرلی ਸਾਈਡ لاؤندے آں ਸ਼ੀਸ਼ਾ, کیونکہ اوہدے حساب نال اوداں جے ویسے ایدھر لگدا بہتا سوہنا لگنا، کیونکہ اوہدے وچ پورا۔ کوئی نہیں، ایتھے وی چلو ٹھیک اے، بہت ودھیا۔
اوہ پھٹی پھڑنی مارنی۔
پھٹی کوئی نہیں، پھڑ لیندے، گل کیتی۔
آہ ریک دکان توں لیاندے تے آپاں فٹنگ لگے آں کرن۔ دو تن ریک اپر فٹ پئے آ تے آہ فٹنگ آ، آپاں ادھیڑ لیاندے سی تے ہن فٹ کر کے تے اندر لاؤن لگے آں۔ جیہڑا کمرہ تہانوں دسیا، جیہڑا کمرہ تیار کرنا اوہ چ لاؤنے آ تے شیشے شوشے آپاں فٹ کرتے فی الحال۔ ایہدی محنت تھوڑی زیادہ۔ کھولن لگا 1 منٹ لگا، فٹ کرن لگا تھوڑا ٹائم لگنا۔
ہرفتح وی ویکھن آیا باہر، کی کردے پئے، ਵੇਖ کے آواں۔ ہاں جی، آ گئے آ باہر؟ ایدھر ایہہ لگے نیں کم کرن تے میں ایتھے بیٹھدی آں نا، تسیں کرو کم۔ ایہہ ہو جاؤگا تہاڈے کول؟
جہاز وا، فٹ ہو جانا ہن۔
فتح کہندا میں وی ویکھاں جا کے، جاچ سکھاں کم دی۔
اوہ نٹ پھڑائیں یار تھوڑے جیہے، کہندا۔ کم تے کرو نال، فیر ایداں بہن دا وی۔
فتح پھڑا پت، نٹ پھڑا پاپا نوں، پھڑاؤ نٹ۔ فتح جی فتح ایں اوں اوں کردا جیویں کبوتراں نوں چوگا نہیں پائی دا چڑیاں۔ فتح جا، سوہنے جا۔
لو جی، ریک تے کرتا آپاں ਤਿਆਰ। ਨਟ ਨੁਟ ਸਾਰੇ ਕਰਤੇ ਫਿੱਟ ਫੁੱਟ, ਜਿੱਦਾਂ ਖੋਲ੍ਹਿਆ ਉਦਾਂ ਤਕਰੀਬਨ ਫਿੱਟ ਕਰਤਾ। ਲੈ ਕੇ ਚੱਲੀਏ ਇਹਨੂੰ ਕਮਰੇ 'ਚ ਤੇ ਉੱਥੇ ਇਹਦੀ ਫਿਟਿੰਗ ਫੁਟਿੰਗ ਕਰਦੇ ਆਂ। ਇਹ ਹੌਲੀ ਹੌਲੀ ਕਰਕੇ ਫਿਟਿੰਗ ਹੋਣੀ ਸਾਰੀ, ਕਿਉਂਕਿ ਜਦੋਂ ਵੀ ਆਪਾਂ ਹੁਣ ਹੌਲੀ ਹੌਲੀ ਲੱਗੇ ਆਂ ਤੇ ਇਹ ਯਕਦਮ ਤੇ ਘਰ ਦਾ ਕੰਮ ਤਾਂ ਹੁੰਦਾ ਨਹੀਂ ਹੈ ਨਾ, ਬਾਹਰ ਵੀ ਜਾਣਾ ਪੈਂਦਾ ਕੰਮ ਤੇ, ਤੇ ਉਸ ਤੋਂ ਬਾਅਦ ਫਿਰ ਆਪ ਆਈਦਾ ਵਾ ਘਰੇ ਸ਼ਾਮੀਂ। ਉਸ ਤੋਂ ਬਾਅਦ ਫਿਰ ਥੋੜ੍ਹਾ ਬਹੁਤ ਜੋ ਹੋ ਜਾਏ ਟਾਈਮ ਟੂਮ ਲਾ ਕੇ ਤੇ ਕਰ ਦਈਦਾ ਕੰਮ।
ਇਹਨੂੰ ਰੱਖੀਏ ਅੰਦਰ ਹੁਣ। ਚਲੋ ਖੜੀਏ ਰੈਕ ਹੁਣ। ਹੈਲਪਰ ਸਾਹਿਬ ਆ ਗਏ। ਆਓ ਆ ਜਾਓ, ਆ ਜਾਓ, ਚੁੱਕੀਏ ਗਾਂਹ। ਹੁਣ ਡਿਆ ਬਹੁਤ। ਆ ਜਾਓ, ਆ ਜਾਓ। ਮਾਰੋ ਹੱਲਾ ਚ ਮਿੰਟੋ ਮਿੰਟੀ ਆਣ ਕੇ। ਮੈਂ ਸੱਟ ਨਾ ਲੱਗ ਜੇ। ਆਹੋ ਲੋਹੇ ਦਾ ਵਾ, ਪੈਰ ਪੂਰ ਨਾ ਅੜ ਜੇ, ਧਿਆਨ ਨਾਲ। ਸਾਰਾ ਕਰੋ ਚੈੱਕ ਕਿੱਦਾਂ ਵੇਖੋ ਪਏ ਕੱਪੜੇ ਜਿਹੜੇ ਸਾਰੇ। ਇੱਥੇ ਆਪਾਂ ਰੈਕ ਲਾਉਣਾ ਹੁਣ।
ਟੈਚੀ ਚੰਗਾ ਲਿਆਂਦਾ।
ਇੱਥੇ ਆਪਾਂ ਰੈਕ ਲਾਉਣਾ, ਅਟੈਚੀ ਵੀ ਦੇ ਕੇ ਆਉਣਾ।
ਹੁਣ ਚੱਲੇ ਆਪਾਂ ਦੇਣ।
ਟੈਚੀ ਦੇ ਆਵਾਂਗੇ। ਤਾਂ ਜੀ ਰੈਕ ਕਰਤਾ ਇੱਥੇ ਫਿਟਿੰਗ ਤੇ ਇਹ ਰੱਖਦੀ ਪਈ ਆ ਕੱਪੜੇ ਕੁੱਪੜੇ ਦੇ ਵਿੱਚ ਜੋ ਵੀ ਸਾਰਾ ਸਿਸਟਮ। ਇੱਥੇ ਉਦੋਂ ਦਾ ਆਪਾਂ ਗਾਹ ਹੀ ਪਾਇਆ ਪਿਆ ਕਮਰੇ ਦੇ ਵਿੱਚ। ਸਮਾਨ ਇੰਨਾ ਵਾ, ਅੱਧਾ ਸਮਾਨ ਉੱਪਰਲੇ ਕਮਰੇ 'ਚ ਰੱਖਿਆ ਤੇ ਅੱਧਾ ਇੱਥੇ ਰੱਖਿਆ ਆਪਾਂ। ਮੈਂ ਸੋਚਿਆ ਆਪਾਂ ਰੈਕ ਇੱਥੇ ਲਾ ਦਿੰਦੇ ਹਾਂ। ਮਿੰਟੋ ਮਿੰਟ ਹੱਥ ਉੱਥੇ ਲਾਈ, ਹੱਥ ਉੱਥੇ ਮੈਨੂੰ ਫੜਾਈ ਜਾਊਗਾ। ਤੇ ਇਹ ਬੜੀ ਲਾਉਣ ਡੇ ਜੀਨਾ ਇੱਕ ਸਾਈਡ ਕਰ ਦੋ ਤੇ ਫਿਰ
ਲੌਂਗ ਕੁੜਤੇ ਇੱਧਰ ਰੱਖ ਦੇ ਨਾਲ ਇਹਦੇ। ਉਹ ਦੂਜੇ ਪਾਸੇ ਆ ਪਹਿਲਾਂ।
ਇਹ ਦੂਸਰ ਦੂਸਰ ਕੇ ਭਰ ਦੋ ਨਾ, ਕਿਉਂਕਿ ਮੁੜ ਕੇ ਫਿਰ ਰੈਕ ਇੱਕ ਹੀ ਲੱਗਣਾ ਫਿਲਹਾਲ।
ਵਾਲਾ ਕਰ ਦਿੰਦੇ ਕੁਛ।
ਆਹ ਰੈਕ ਸਾਫ਼ ਨਹੀਂ ਗੇ, ਇਹ ਕਰ ਦਿਓ।
ਆਹ ਸੂਟ।
ਥੱਲੇ ਵਾਲੇ ਮੈਂ ਸਾਫ਼ ਕਰਤੇ ਸੀ, ਉੱਪਰ ਵਾਲੇ ਸਾਫ਼ ਕਰਤੇ, ਆਹ ਦੋ ਰਹਿ ਗਏ। ਸ਼ਾਰਟ ਕੁੜਤੇ ਇੱਥੇ ਰੱਖੋ, ਲੌਂਗ ਕੁੜਤੇ ਇੱਥੇ ਰੱਖੋ। ਚਲੋ।
ਜੀਨਾਂ ਥੱਲੇ ਤੇ ਬਾਅਦ ਚ ਵੇਖਦੇ ਹਾਂ।
ਨੰਬਰ ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਗਿੱਲ ਕਲੈਕਸ਼ਨ ਦਾ ਨੰਬਰ ਆ, ਤੇ ਸਾਡਾ ਨੰਬਰ ਆ ਰਿਹਾ ਸਕਰੀਨ ਦੇ ਉੱਤੇ, ਤੇ ਇੱਥੇ ਤੁਸੀਂ WhatsApp message ਕਰੋ, ਆਪਣਾ ਐਡਰੈਸ ਭੇਜੋ ਤੇ ਆਪਾਂ ਆਨਲਾਈਨ ਸ਼ਿਪਿੰਗ ਕਰਦੇ ਹਾਂ। ਸ਼ਿਪਿੰਗ ਦਾ ਕੋਈ ਚਾਰਜ ਨਹੀਂ, ਫ੍ਰੀ। ਜੀਨਾਂ, ਟੌਪ, ਸੂਟ ਸਾਟ ਵਗੈਰਾ, ਕੋਟ ਸੈੱਟ ਤੁਹਾਨੂੰ ਅਵੇਲੇਬਲ ਮਿਲ ਜਾਣਗੇ। ਸਾਈਜ਼ ਭੇਜ ਦਿਓ, ਹਰ ਇੱਕ ਚੀਜ਼ ਅਵੇਲੇਬਲ ਆ ਆਪਣੇ ਕੋਲ।
ਆਹ ਪਾਰਟੀ ਵੇਅਰ ਕੁੜਤੇ ਕਰ ਦੋ। ਵਿੱਚ ਟੌਪ ਰੱਖੇ।
ਸੂਟਾਂ ਦਾ ਥੋੜ੍ਹਾ ਫਿਰ ਪਾਰਟੀ ਵੇਅਰ ਲਿਆਵਾਂਗੇ ਗਾਂਹ ਅੱਗੇ, ਤੇ ਆਪਾਂ ਜੀਨ ਟੌਪ ਜ਼ਿਆਦਾ ਰੱਖਾਂਗੇ ਤੇ ਪਾਰਟੀ ਵੇਅਰ ਵਗੈਰਾ, ਲਹਿੰਗੇ ਲੁੰਗੇ, ਗਾਊਨ ਗੂਨ ਉਹ ਆਪਾਂ ਰੱਖਾਂਗੇ ਹੁਣ ਸਿਸਟਮ ਅੱਗੇ ਇੱਦਾਂ ਦਾ ਕਰਾਂਗੇ ਸੈਟਿੰਗ। ਚਲੋ ਇਦਾਂ ਹੀ ਹੋ ਜਾਂਦਾ। ਆਹ ਟੀ ਸ਼ਰਟਾਂ, ਇੱਥੇ ਟੀ ਸ਼ਰਟਾਂ, ਇੱਥੇ ਵੀ ਇੱਕ ਉਹ ਮਗਰ ਕਿਰਨ ਦੇ ਪਿਆ, ਉਹ ਟੀ ਸ਼ਰਟਾਂ ਨਾਲ ਭਰਿਆ ਪਿਆ।
ਰੱਖ ਦੇ ਨਾ ਤੁਸੀਂ। ਨਾਲੋਂ ਨਾਲ ਕੱਪੜੇ ਰੱਖਦੇ ਪਏ ਆ। ਆਹ ਰੱਖੋ ਆ। ਆਹ ਤੇ ਸੱਚ ਕੋਟਨ ਦੇ ਪਜਾਮੇ। ਆਹ ਜਿਹੜਾ ਇੱਕੋ ਹੀ ਇਹ ਉਹ ਆ ਕੀ ਜੰਪ ਸੂਟ, ਉੱਪਰ ਰੱਖ ਦੋ ਉੱਪਰ। ਹਾਂ, ਇੱਥੇ ਜੰਪ ਸੂਟ। ਹੁਣ ਆਹ ਟੀ ਸ਼ਰਟਾਂ ਰੱਖੋ, ਇਹ ਜਿਹੜੀਆਂ ਵੱਖਰੀਆਂ ਕਰੀਜਾਂ ਵਾਲੀਆਂ, ਉਹਦੇ ਨਾਈਟ। ਹਾਂ, ਇੱਥੇ ਰੱਖ ਦੋ। ਆਹ ਸ਼ੋਰਟ ਕੁੜਤਾ, ਹੇਠਾਂ ਕੀ ਇਹਦੇ?
ਹੌਲੀ ਹੌਲੀ ਕਰਕੇ ਰੈਕ ਭਰਦਾ ਹੋਇਆ, ਕਿਉਂ ਵੀ ਇੱਧਰ ਸਮਾਨ ਖਾਲੀ ਹੁੰਦਾ ਹੋਇਆ। ਹੁਣ ਜਿੰਨਾ ਜਿੰਨਾ ਵਾਸਤੇ ਦੂਜਾ ਰੈਕ ਲਾਉਣਾ ਆਪਣਾ ਦੂਜੇ ਕਮਰੇ 'ਚ, ਉਹ ਆਪਾਂ ਮਾਰਨਿੰਗ ਟਾਈਮ ਲਾਵਾਂਗੇ ਸਵੇਰੇ। ਇੱਦਾਂ ਹੀ ਆ, ਫਿਰ ਕੰਮ ਤੇ ਵੀ ਜਾਈਦਾ ਵਾ ਤੇ ਥੋੜ੍ਹਾ ਬਹੁਤ ਹੁਣ ਰਾਤ ਨੂੰ ਆਣ ਕੇ ਥੋੜ੍ਹਾ ਬਹੁਤ ਕੰਮ ਧੰਦਾ ਕਰਨਾ ਪੈਂਦਾ। ਬਾਕੀ ਔਨਲਾਈਨ ਕਰਨ ਕੰਮ ਕਰਦੀ ਹੈ। ਤੇ ਬਾਕੀ ਇਹ ਵੀ ਮੈਂ ਤੁਹਾਨੂੰ ਫੇਰ ਦੱਸਦਾ, ਸਾਡਾ ਔਨਲਾਈਨ ਹੀ ਕੰਮ ਆ ਤੇ ਨੰਬਰ ਆ ਰਿਹਾ ਸਕਰੀਨ ਤੇ, ਤੇ ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਸਾਈਜ਼ ਭੇਜ ਦਿਓ ਤੇ ਸਕਰੀਨਸ਼ਾਟ ਭੇਜ ਦਿਓ। ਮਤਲਬ ਇੰਸਟਾਗ੍ਰਾਮ ਤੇ ਵੀਡੀਓ ਪਈਆਂ ਵਾ, ਸਕਰੀਨਸ਼ਾਟ ਭੇਜ ਦਿਓ, ਸਾਈਜ਼ ਭੇਜ ਦਿਓ ਤੇ ਉਹ ਤੁਹਾਨੂੰ ਚੀਜ਼ ਅਵੇਲੇਬਲ ਹੋ ਜਾਏਗੀ। ਤੇ ਬਾਕੀ ਹਾਂਜੀ ਦੋਸਤੋ, ਬਾਕੀ ਇਹ ਸੀ ਅੱਜ ਦਾ ਵਲੋਗ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਨਵੀਂ ਵੀਡੀਓ ਨਾਲ। ਇਹਦੇ ਵਾਸਤੇ ਚੜ੍ਹਦੀ ਕਲਾ 'ਚ ਰੱਖੇ ਆ। ਵਾਹਿਗੁਰੂ ਦਾ ਇੱਦਾਂ ਦਾ ਇੱਕ ਪੱਖਾ ਲਾਤਾ ਆਪਾਂ ਬਾਹਰ ਤੇ ਉਧਰ ਕਮਰੇ 'ਚ ਸ਼ੀਸ਼ੇ ਲਾ ਤੇ ਤੁਹਾਨੂੰ ਸਵੇਰੇ ਵਿਖਾਵਾਂਗੇ। ਵਧੀਆ ਟਿਪ ਟੌਪ ਕਰਤਾ ਕੰਮ, ਵਧੀਆ ਫਸਟ ਕਲਾਸ ਹੋ ਗਿਆ ਕੰਮ। ਚਲੋ ਕਰ ਦੋ ਮਿੰਟੋ ਮਿੰਟੀ ਖਤਮ।